ਕਿਸਾਨ ਭਰਾਵੋ, ਇੱਕ ਤੁਹਾਡੇ ਨਾਲ ਤਜਰਬਾ ਸਾਂਝਾ ਕਰਨਾ ਜਿਹੜਾ ਮੈਂ ਆਪਣੇ ਖੇਤ ਦੇ ਵਿੱਚ ਆਪਣੇ ਰਿਸਕ ਦੇ ਤਹਿਤ ਕੀਤਾ ਸੀਗਾ ਤੇ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਦੱਸਿਆ ਵੀ ਮੈਨੂੰ ਉਹ ਬਹੁਤ ਸਫਲ ਲੱਗਿਆ। ਤੁਸੀਂ ਆਪਣੇ ਖੇਤਾਂ ਦੇ ਵਿੱਚ ਪਰਖ ਲੈਣਾ, ਫਿਰ ਉਸ ਨੂੰ ਵਰਤ ਲੈਣਾ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਚੀਜ਼ ਹਰ ਇੱਕ ਖੇਤ ਦੇ ਵਿੱਚ ਵਧੀਆ ਕੰਮ ਕਰੇ। ਇਹ ਮੇਰਾ ਉਹ ਖੇਤ ਹੈ ਜਿੱਥੇ ਮੇਰੇ ਸਾਰੇ ਖੇਤਾਂ ਦੇ ਨਾਲੋਂ ਜ਼ਿਆਦਾ ਗੁੱਲੀ ਡੰਡਾ ਹੁੰਦਾ ਤੇ ਮੈਂ ਇੱਕੋ ਹੀ ਤਰੀਕੇ ਦੇ ਨਾਲ ਕਣਕ ਜ਼ਿਆਦਾਤਰ ਬੀਜਦਾ, ਹੈਪੀ ਸੀਡਰ ਵਾਲੇ ਤਰੀਕੇ ਦੇ ਨਾਲ। ਪਰਾਲੀ ਵਿੱਚ ਪਈ ਹੁੰਦੀ ਹੈ ਤੇ ਕਣਕ ਆਪਾਂ ਬੀਜ ਕੇ ਲੰਘ ਜਾਂਦੇ ਹੈਗੇ ਆ ਤੇ ਉੱਦਾਂ ਹੀ ਫਿਰ ਬਾਕੀ ਯੂਰੀਆ ਪਾਓ, ਪਾਣੀ ਲਾਓ, ਯੂਰੀਆ ਪਾਓ, ਪਾਣੀ ਲਾਓ, ਇੱਦਾਂ ਚੱਲਦਾ ਹੈਗਾ ਕੰਮ। ਪਰ ਕਈ ਵਾਰ ਕੀ ਹੁੰਦਾ ਹੈਗਾ, ਤੁਹਾਡੇ ਖੇਤਾਂ ਦੇ ਵਿੱਚ ਬਾਥੂ, ਪਾਲਕ, ਗੁੱਲੀ ਡੰਡਾ, ਜੰਗਲੀ ਜਮੀ, ਇਹ ਤਿੰਨ ਚਾਰ ਇਸ ਤਰ੍ਹਾਂ ਦੇ ਨਦੀਨ ਆ ਵੀ ਜਿਹੜੇ ਕੰਟਰੋਲ ਹੁੰਦੇ ਨਹੀਂ, ਉੱਗਰ ਆਉਂਦੇ ਆ, ਮਰਦੇ ਨਹੀਂ। ਇੱਕ ਵਾਰ, ਦੋ ਵਾਰ, ਤਿੰਨ ਵਾਰ ਸਪਰੇਅ ਕਰਦੇ ਹੋ, ਬੜਾ ਲੰਬਾ ਥੋੜ੍ਹਾ ਟਾਈਮ ਵੀ ਜ਼ਾਇਆ ਹੁੰਦਾ, ਲੇਬਰ ਵੀ ਬਹੁਤ ਲੱਗਦੀ ਹੈ, ਖਰਚ ਵੀ ਬਹੁਤ ਜ਼ਿਆਦਾ ਹੋ ਜਾਂਦਾ ਤੇ ਰਿਜ਼ਲਟ ਵੀ ਕੋਈ ਜ਼ਿਆਦਾ ਵਧੀਆ ਨਹੀਂ ਆਉਂਦੇ। ਇਹ ਮੇਰਾ ਉਹ ਖੇਤ ਆ ਜਿੱਥੇ ਜਿੰਨੀ ਤੁਹਾਨੂੰ ਕਣਕ ਦੀ ਨਜ਼ਰ ਆ ਰਹੀ ਹੈ, ਇਸ ਤੋਂ ਕਈ ਗੁਣਾ ਗੁੱਲੀ ਡੰਡਾ ਸੀ। ਮੈਂ ਵੀ ਚਿੰਤਤ ਸੀਗਾ ਵੀ ਆਪਾਂ ਪੰਗਾ ਤਾਂ ਲੈਣ ਲੱਗੇ ਆ ਵੀ ਇਹ 'ਤੇ ਚਲੋ ਖਰਚ ਤਾਂ ਹੋ ਜੂ, ਵੱਖਰੀ ਗੱਲ ਹੈ, ਨੁਕਸਾਨ ਨਾ ਹੋ ਜੇ। ਦੂਸਰਾ ਵੀ ਕਿੰਨਾ ਕੁ ਕੰਟਰੋਲ ਹੋਊਗਾ, 50% ਹੋਊਗਾ, 80% ਹੋਊਗਾ। ਤਾਂ ਇਸ ਦੇ ਲਈ ਮੈਂ ਡਾਕਟਰ ਸੰਗਮ ਜੀ ਦੀ ਮੈਂ ਮਦਦ ਲਈ ਸੀਗੀ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਜਿਹੜੇ ਕਿ ਸੌਰੀ ਡਾਕਟਰ ਨਹੀਂ, ਮੈਂ ਉਹਨਾਂ ਨੂੰ ਕਹਾਂਗਾ ਕਿ ਉਹ ਇੱਕ ਖੇਤੀਬਾੜੀ ਦੇ ਕਾਫੀ ਰੁਚੀ ਵਾਲੇ ਸਹਾਇਕ ਪ੍ਰੋਫੈਸਰ ਨੇ। ਤੇ ਡਾਕਟਰ ਚੋਕਰ ਜੀ IIWBR, ਮੈਨੂੰ ਲੱਗਿਆ ਵੀ ਜਿਹੜਾ ਮੈਂ ਸੋਚਿਆ ਸੀਗਾ ਤੇ ਮੈਨੂੰ ਉਹਨਾਂ ਨੇ ਹਰੀ ਝੰਡੀ ਦਿੱਤੀ ਤੇ ਮੈਂ ਆਪਣੇ ਖੇਤ ਦੇ ਵਿੱਚ ਕਰ ਲਿਆ, ਕਿਉਂਕਿ ਆਪਾਂ ਆਜ਼ਾਦ ਆ, ਖੇਤ ਦੇ ਵਿੱਚ ਤਾਂ ਆਪਾਂ ਕੋਈ ਵੀ ਐਕਸਪੈਰੀਮੈਂਟ ਕਰ ਸਕਦੇ। ਕੀਤਾ ਕੀ ਸੀਗਾ ਕਿ 18 ਅਕਤੂਬਰ ਨੂੰ ਐਸ ਖੇਤ ਦੇ ਵਿੱਚੋਂ ਝੋਨਾ ਵੱਢਿਆ ਗਿਆ, ਠੀਕ ਹੈ, ਝੋਨਾ ਮੰਡੀ ਚਲਾ ਗਿਆ ਤੇ ਚਲੋ ਝੋਨਾ ਵਿਕਣ ਦੀ ਦਿੱਕਤ ਚੱਲ ਰਹੀ ਸੀਗੀ ਤੇ ਪਰ ਆਪਾਂ ਇਸ ਖੇਤ ਦੇ ਵਿੱਚ 2 ਦਿਨਾਂ ਦੇ ਵਿੱਚ ਸਾਰੀ ਪਰਾਲੀ ਖਲਿਆਰਤੀ, ਕੋਈ ਬਾਹਰ ਨਹੀਂ ਕੱਢੀ, ਨਾ ਕੋਈ ਅੱਗ ਲਾਈ। ਖੇਤ ਸੁੱਕਾ ਸੀਗਾ, ਉਹਨਾਂ ਦਿਨਾਂ ਵਿੱਚ ਕੋਈ ਮੀਂਹ ਵੀ ਨਹੀਂ ਪਿਆ ਹੈਗਾ, ਖੁਸ਼ਕ ਬੱਤਰ ਚੱਲ ਰਹੇ ਸੀਗੇ ਤੇ ਬਹੁਤ ਜ਼ਿਆਦਾ ਖੁਸ਼ਕੀ ਹੋਣ ਕਰਕੇ ਸਾਨੂੰ ਪਾਣੀ ਲਾਉਣਾ ਪਿਆ। ਪਾਣੀ ਇੰਨਾ ਜ਼ਿਆਦਾ ਭਰ ਕੇ ਲਾਇਆ ਕਿ 15-20 ਦਿਨਾਂ ਦੇ ਵਿੱਚ ਖੇਤ ਵੱਤ ਆਵੇ, ਪਰ 2 ਤਰੀਕ ਨੂੰ ਬਿਜਾਈ ਹੋਣਾ ਸੀਗਾ। ਜਦੋਂ ਪਾਣੀ ਲਾਇਆ ਸੀਗਾ, ਵਾਢੀ, ਝੋਨੇ ਦੀ ਵਾਢੀ ਤੋਂ ਬਾਅਦ ਪਰਾਲੀ ਖਿਲਾਰਨ ਤੋਂ ਬਾਅਦ ਪਾਣੀ ਲੱਗਿਆ ਇਸ ਦੇ ਵਿੱਚ, ਤਾਂ ਉਸ ਪਾਣੀ ਦੇ ਵਿੱਚ ਮੈਂਨੇ ਆਪਣੇ ਖਰਚ ਦੇ ਉੱਤੇ, ਆਪਣੀ ਰਿਸਕ ਦੇ ਉੱਤੇ 2 ਲੀਟਰ ਪੈਂਡਾਮੈਂਥਲੀਨ ਸਟੰਪ ਜਿਹੜੀ ਆਮ ਆਉਂਦੀ ਹੈਗੀ ਆ ਤੇ 80 ਗ੍ਰਾਮ awkira ਪਾਣੀ 'ਚ ਘੋਲ ਬਣਾ ਲਿਆ। ਉਹ ਉੱਥੇ ਨੱਕੇ 'ਤੇ ਬਹਿ ਗਏ ਤੇ 5 ਕਨਾਲ ਦਾ ਕਿਆਰਾ ਤੇ ਇਹ ਜਿੰਨੇ ਕਿਆਰੇ ਆ ਉਸ ਹਿਸਾਬ ਦੇ ਨਾਲ ਸਾਰੀ ਚੀਜ਼ ਅਸੀਂ ਪਾਣੀ ਦੇ ਵਿੱਚ ਪਾਈ ਗਏ ਆ ਤੇ ਉਹ ਚੀਜ਼ ਪਾਣੀ 'ਚ ਅੱਗੇ ਤੁਰੀ ਗਈ ਆ। ਜਦੋਂ ਹੀ ਪਾਣੀ ਦਾ ਨੱਕਾ ਵੱਢਿਆ ਸੀਗਾ, ਦਵਾਈ ਪੈਣ ਲੱਗ ਗਈ ਸੀ, ਵਾਟਰ ਕੂਲਰ 'ਚ ਘੋਲ ਬਣਾਇਆ ਹੋਇਆ ਸੀ ਤੇ ਜਦੋਂ ਪਾਣੀ ਬੰਦ ਹੋਇਆ ਦਵਾਈ ਬੰਦ ਹੋ ਗਈ, ਠੀਕ ਹੈ।
ਇਹ ਨਹੀਂ ਹੈਗਾ ਵੀ ਇਸ ਕਿਆਰੇ 'ਚ ਰਿਜ਼ਲਟ ਮਿਲਿਆ, ਸਾਰੇ ਹੀ ਕਿਆਰਿਆਂ 'ਚ ਰਿਜ਼ਲਟ ਮਿਲਿਆ। 3.5 ਕਿੱਲੇ ਵਾਹਣ ਹੈ ਇਹ, 28 ਕਨਾਲਾਂ, ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਮਿਲਿਆ। ਇਹਦੇ ਵਿੱਚ ਜਿਸ ਖੇਤ ਦੇ ਵਿੱਚ ਜਿੱਥੇ ਪੈਰ ਧਰਦੇ ਸੀ, ਪੈਰ ਦੇ ਥੱਲੇ 10 ਬੂਟੇ ਗੁੱਲੀ ਡੰਡੇ ਦੇ ਹੁੰਦੇ ਸੀ, ਅੱਜ ਉੱਥੇ ਇਕੱਲੀ ਨਿਰੋਲ ਕਣਕ ਦਿਖ ਰਹੀ ਹੈ। ਮੈਨੂੰ ਦੱਸਦੇ ਨੂੰ ਤੁਹਾਨੂੰ ਇਹ ਖੁਸ਼ੀ ਹੋ ਰਹੀ ਆ ਕਿ ਇਸ ਦੇ ਉੱਤੇ ਸਾਡਾ ਜਿੱਥੇ ਗੁੱਲੀ ਡੰਡਾ ਕੰਟਰੋਲ ਹੋਇਆ ਹੈਗਾ, ਉੱਥੇ ਮਿਹਨਤ ਵੀ ਬਚੀ ਆ। ਉੱਥੇ ਰਿਜ਼ਲਟ ਨੂੰ ਦੇਖ ਕੇ ਦੱਸਣ ਦੀ, ਮੈਂ ਤਾਂ ਕਹਿੰਦਾ ਦੱਸਣ ਦੇ ਨਾਲ ਨਹੀਂ, ਜੇ ਕੋਈ ਨੇੜਲਾ ਜ਼ਿਮੀਂਦਾਰ ਹੈਗਾ ਤਾਂ ਮੇਰੇ ਕੋਲੇ ਆ ਕੇ ਵੀ ਦੇਖ ਸਕਦਾ ਹੈਗਾ। ਹੈਪੀ ਸੀਡਰ ਬਹੁਤ ਜਗ੍ਹਾ 'ਤੇ ਪਾਸ ਵੀ ਹੈਗਾ, ਬਹੁਤ ਜਗ੍ਹਾ 'ਤੇ ਫੇਲ ਵੀ ਹੈਗਾ। ਕਾਰਨ ਵੱਖੋ ਵੱਖਰੇ ਹੁੰਦੇ ਆ, ਕਿਉਂਕਿ ਕਈ ਵੀਰ ਕਰਚੇ ਵਢਾ ਲੈਂਦੇ ਆ, ਫਿਰ ਪਰਾਲੀ ਵੱਧ ਹੋ ਜਾਂਦੀ ਆ ਅਤੇ ਪਰਾਲੀ ਆ ਜਿਹੜੀ ਉਹ ਬਲੇਡਾਂ ਦੇ ਵਿੱਚ ਆਉਣੀ ਲੱਗ ਜਾਂਦੀ ਹੈਗੀ ਅਤੇ ਉਹਦੇ ਕਰਕੇ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈਗਾ ਮੈਨੇਜ ਕਰਨਾ, ਉਹਨੂੰ ਲੋਡ ਬਹੁਤ ਜ਼ਿਆਦਾ ਆਉਂਦਾ ਹੈਗਾ। ਫਿਰ ਤੁਹਾਨੂੰ ਜੇ 3 ਸਪੀਡ ਟਰੈਕਟਰ ਆ ਤਾਂ ਸਭ ਤੋਂ ਸਲੋਐਸਟ ਗੇਅਰ 'ਚ ਚਲਾਉਣਾ ਪੈਂਦਾ, ਕੰਮ ਨਹੀਂ ਨਿਬੜਦਾ, ਫਿਰ 3 ਕੁ ਕਿੱਲੇ ਮਸਾਂ ਹੀ ਬੀਜਦਾ। ਅਤੇ ਅਸੀਂ ਬੀਜ ਦੀ ਮਾਤਰਾ ਵੀ ਥੋੜ੍ਹੀ ਵੱਧ ਰੱਖਦੇ ਹਾਂ। ਮੈਂ ਤੁਹਾਨੂੰ ਬੂਟਾ ਹੀ ਪੱਟ ਕੇ ਦਿਖਾਉਣਾ ਕੋਈ ਕਿ ਇਹ ਕਣਕ ਕਈ ਵਾਰ ਚੱਲਣ ਵਾਲੇ ਖੇਤਾਂ 'ਚ ਬਿਜਾਈ ਕਰ ਲੈਂਦਾ ਕੋਈ ਵੀਰ, ਤਾਂ 2 ਇੰਚ ਤੱਕ ਤਾਂ ਚੱਲ ਜਾਂਦਾ ਕੰਮ, ਪਰ 3 ਇੰਚ ਤੱਕ ਜੇ ਕੋਈ ਡੂੰਘਾਈ 'ਚ ਬਿਜਾਈ ਕਰਦਾ ਇਸ ਕਣਕ ਨੂੰ ਤਾਂ ਫਿਰ ਬੂਟਾ ਘੱਟ ਬਣਾਉਂਦੀ ਹੈਗੀ ਹੈ। ਜਾਂ ਮੰਨ ਲਓ ਕੋਹਰਾ ਨਜਾਇਜ਼ ਪੈਂਦਾ, ਸੁੱਕਾ ਕੋਹਰਾ ਪੈਂਦਾ, ਲੰਬਾ ਕੋਹਰਾ ਪੈਂਦਾ, ਤਾਂ ਫੇਰ ਵੀ ਦਿੱਕਤ ਆਉਂਦੀ ਹੈ ਕਿ ਇਸ ਤਰ੍ਹਾਂ ਦੀ ਕਣਕ 'ਚ ਜਿਹੜੀ ਧੁੱਪ ਦੀ ਕਿਰਨ ਹੈ, ਸੂਰਜ ਦਾ ਪ੍ਰਕਾਸ਼ ਹੈ, ਉਹ ਆਹ ਚੀਜ਼ ਥੱਲੇ ਨਹੀਂ ਜਾਣ ਦਿੰਦੀ। ਅਤੇ ਜਿਹੜਾ ਇੱਕ ਧਰਤੀ ਜਿਵੇਂ ਪਾਣੀ ਨੂੰ ਸੋਖ ਕੇ ਰੱਖਦੀ ਹੈ, ਹਵਾ ਨੂੰ ਬਣਾ ਕੇ ਰੱਖਦੀ ਹੈ, ਉਸੇ ਤਰੀਕੇ ਨਾਲ ਸੂਰਜ ਦੀ ਸਨਲਾਈਟ ਨੂੰ ਵੀ ਇਹ ਸਟੋਰ ਕਰਦੀ ਹੁੰਦੀ ਹੈ ਧਰਤੀ, ਤਾਂ ਉਹ ਕਰ ਨਹੀਂ ਪਾਉਂਦੀ। ਤਾਂ ਉਹ ਜਿਹੜੀ ਲੇਅਰ ਹੈਗੀ ਆ, ਉਹ ਜਦੋਂ ਰਾਤ ਹੁੰਦੀ ਹੈਗੀ ਆ ਉਦੋਂ ਉਹਦੇ 'ਚੋਂ ਗਰਮੈਸ਼ ਫਿਰ ਕਿੱਥੋਂ ਨਿਕਲੇਗੀ, ਜਦੋਂ ਦਿਨ ਸਮੇਂ ਸਟੋਰ ਹੀ ਨਹੀਂ ਹੋਈ ਧਰਤੀ ਦੇ ਵਿੱਚ। ਤਾਂ ਉਹ ਚੀਜ਼ ਕਰਕੇ ਕਈ ਵਾਰ ਪਲਾਂਟ ਨੂੰ ਕੋਹਰੇ ਦੇ ਵਿੱਚ ਜ਼ਿਆਦਾ ਮਾੜਾ ਅਸਰ ਸਹਿਣਾ ਪੈਂਦਾ, ਉਹ ਦਬ ਜਾਂਦਾ, ਤਾਂ ਉੱਥੇ ਕਣਕ ਬਿਰਲੀ ਹੋ ਜਾਂਦੀ ਹੈ, ਕਣਕ ਫੁੱਟ ਕਈ ਵਾਰ ਤਾਂ ਮਰ ਵੀ ਜਾਂਦੀ ਹੈ ਕਣਕ ਕਈ ਵਿਰਲੀ ਜਗ੍ਹਾ 'ਤੇ। ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਇਹਦੇ ਵਿੱਚ ਵੀ ਕੋਈ ਦੌੜੀਆਂ ਹੈਗੀਆਂ ਜਿੱਥੇ ਨੱਕਿਆਂ ਦੇ ਨੇੜੇ ਵਿਰਲੀ ਕਣਕ, ਤਾਂ ਉੱਥੇ ਬਹੁਤ ਜ਼ਿਆਦਾ ਕੋਹਰਾ ਹੈਗਾ। ਚਲੋ ਉਹਦੀ ਸਫਲਤਾ ਲਈ ਆਪਾਂ ਜਿਹੜੇ ਯਤਨ ਕੀਤੇ ਉਹ ਵੱਖਰੇ ਹੈਗੇ ਆ। ਬੀਜ ਦੀ ਮਾਤਰਾ ਆਪਾਂ 60 ਕਿੱਲੋ ਰੱਖਦੇ ਆ, ਇਸ ਤੋਂ ਵੀ ਕਈ ਵਾਰੀ ਵੱਧ ਪੈ ਜਾਂਦੀ ਕਈ ਖੇਤਾਂ ਦੇ ਵਿੱਚ। ਮੈਂ ਉਧਰ ਕਣਕ ਬਿਜਾਈ ਕੀਤੀ ਹੋਈ ਆ, ਉਹਦੇ ਵਿੱਚ 69 ਕਿੱਲੋ ਬੀਜ ਪਿਆ ਹੋਇਆ ਪ੍ਰਤੀ ਏਕੜ ਦਾ, ਇਹਦੇ ਵਿੱਚ 60 ਕਿੱਲੋ ਬੀਜ ਪਿਆ ਹੋਇਆ। ਤਾਂ ਗੁੱਲੀ ਡੰਡਾ ਨਾ ਹੋਣ ਕਰਕੇ ਕਣਕ ਦੀ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ। ਤੁਸੀਂ ਵੀ ਤਜਰਬਾ ਨੋਟ ਕਰ ਲਿਓ। ਉੱਗਰੂਗਾ, ਫਿਰ ਆਪਾਂ ਸਪਰੇਅ ਕਰਾਂਗੇ, ਫਿਰ ਅੱਧਾ ਮਰੂਗਾ, ਫਿਰ ਬਚੇ ਹੋਏ 'ਤੇ ਸਪਰੇਅ ਕਰਾਂਗੇ, ਤਾਂ ਇਹਦੇ ਨਾਲ ਲੇਬਰ ਖਰਚਾ, ਪ੍ਰੋਡਕਸ਼ਨ, ਕਣਕ ਦੀ ਗਰੋਥ, ਸਾਰਾ ਕੁਛ ਹੀ ਪ੍ਰੋਬਲਮ ਕ੍ਰੀਏਟ ਹੁੰਦੀ ਆ। ਇਹ ਚੀਜ਼ ਤੋਂ ਆਪਾਂ ਬਚੀਏ ਅਤੇ ਆਉਣ ਵਾਲੇ ਦਿਨਾਂ 'ਚ ਆਪਾਂ ਹੋਰ ਕਿਸੇ ਤਜਰਬੇ ਨਾਲ ਤੁਹਾਨੂੰ ਇਸੇ ਹੀ ਪਲੇਟਫਾਰਮ 'ਤੇ ਵੀਡੀਓ ਬਣਾ ਕੇ ਜਾਣਕਾਰੀ ਦੇਵਾਂਗੇ। ਬਹੁਤ ਧੰਨਵਾਦ।